ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਘਰ ਦੀ ਛੱਤ ਉੱਪਰ ਇਹ ਇੱਕ ਚੀਜ਼ ਰੱਖ ਦਿਓ ਤਾਂ ਤੁਹਾਡੇ ਘਰ ਸੁੱਖ ਸ਼ਾਂਤੀ ਅਤੇ ਬਰਕਤਾਂ ਵਾਸ ਕਰਨਗੀਆਂ। ਤਾਂ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਓ ਜੀ। ਤਾਂ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਿੰਦੇ ਹਨ ਕਿ ਜਿਸ ਘਰ ਦੀ ਛੱਤ ਉੱਤੇ ਕਬੂਤਰ ਬਿੱਠਾਂ ਕਰਦਾ ਹੈ, ਉਹ ਇੱਕ ਰੁਪਈਆ ਕਮਾਏਗਾ ਤੇ ਡੇਢ ਰੁਪਈਆ ਉਸ ਦਾ ਖਰਚ ਹੋਵੇਗਾ। ਘਰ ਵਿੱਚ ਪੈਸਾ ਨਹੀਂ ਟਿਕਦਾ, ਘਰ ਵਿੱਚ ਕੋਈ ਨਾ ਕੋਈ ਬਿਮਾਰੀ ਜ਼ਰੂਰ ਰਹਿੰਦੀ ਹੈ। ਇੱਕ ਠੀਕ ਤਾਂ ਦੂਜਾ ਬਿਮਾਰ, ਦੂਜਾ ਠੀਕ ਤੇ ਤੀਜਾ ਬਿਮਾਰ, ਰੋਗ ਘਰੋਂ ਬਾਹਰ ਨਹੀਂ ਨਿਕਲਦੇ। ਉਸ ਘਰ ਵਿੱਚ ਸੁੱਖ ਸ਼ਾਂਤੀ ਦੀ ਥਾਂ ਅਸ਼ਾਂਤੀ ਬਣੀ ਰਹਿੰਦੀ ਹੈ। ਘਰ ਦੇ ਬਾਹਰ ਸਭ ਠੀਕ ਅਤੇ ਘਰ ਦੇ ਅੰਦਰ ਅਸ਼ਾਂਤੀ ਵਾਸ ਕਰਦੀ ਹੈ ਤੇ ਦਲਿੱਦਰ ਦਰਵਾਜ਼ਾ ਮੱਲ ਕੇ ਬੈਠਾ ਰਹਿੰਦਾ ਹੈ। ਜਿੱਥੇ ਗੰਦ ਹੋਵੇ ਉੱਥੇ ਦਲਿੱਦਰ ਤੇ ਰੋਗ ਆ ਕੇ ਵਾਸ ਕਰਦੇ ਨੇ। ਜਿੱਥੇ ਉਦਮ ਹੈ, ਸਫਾਈ ਉੱਥੇ ਹੈ, ਸਭ ਸੁੱਖ ਆ ਕੇ ਵਾਸ ਕਰਦੇ ਨੇ। ਆਪਾਂ ਸਭ ਚਾਹੁੰਦੇ ਹਾਂ ਕਿ ਸਾਡੇ ਘਰ ਸੁੱਖ ਸ਼ਾਂਤੀ ਬਣੀ ਰਵੇ, ਘਰ ਵਿੱਚ ਨਿਰੋਗਤਾ ਬਣੀ ਰਵੇ, ਘਰ ਦੇ ਜੀਆਂ ਵਿੱਚ ਕਲੇਸ਼ ਨਾ ਹੋਵੇ। ਅੱਜ ਕੱਲ੍ਹ ਆਪਾਂ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਦੁੱਖਾਂ ਨਾਲ ਘਿਰੇ ਰਹਿੰਦੇ ਹਾਂ, ਤਾਂ ਇਹ ਛੋਟਾ ਜਿਹਾ ਉਪਾਅ, ਇਹ ਜੁਗਤ ਤੁਹਾਨੂੰ ਦੁੱਖਾਂ ਤੋਂ ਬਾਹਰ ਕੱਢ ਸਕਦੀ ਹੈ। ਇਸ ਲਈ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਇਸ ਨਾਲ ਵੀ ਸਰੀਰ ਨਿਰੋਗ ਰਹੇਗਾ ਅਤੇ ਸਰੀਰ ਨੂੰ ਊਰਜਾ ਵੀ ਮਿਲੇਗੀ। ਜਦੋਂ ਸੂਰਜ ਚੜ੍ਹਦਾ ਹੈ, ਘਰ ਦੀ ਛੱਤ ਤੇ ਜਾ ਕੇ ਕਾਲੇ ਤਿਲ ਲੈ ਕੇ ਤੇ ਘਰ ਦੀ ਛੱਤ ਤੇ ਪਾ ਦਿਓ, ਪੰਛੀ ਖਾਣਗੇ, ਤਾਂ ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਅਗਲੇ ਦਿਨ ਜਦੋਂ ਛੱਤ ਤੇ ਜਾਓ ਤਾਂ ਪਹਿਲਾਂ ਉਸ ਜਗ੍ਹਾ ਨੂੰ ਸਾਫ਼ ਕਰ ਲਿਓ। ਬਿੱਠਾਂ ਗੰਦ ਦਲਿੱਦਰ ਦਾ ਘਰ ਹੁੰਦੀਆਂ ਨੇ, ਕਿਉਂਕਿ ਘਰ ਦੀ ਸੁੱਖ ਸ਼ਾਂਤੀ ਜ਼ਰੂਰੀ ਹੁੰਦੀ ਹੈ। ਕਹਿੰਦੇ ਇੱਕ ਨਗਰ ਦੇ ਵਿੱਚ ਇੱਕ ਮਾਈ ਰਿਹਾ ਕਰਦੀ ਸੀ। ਕਹਿੰਦੇ ਨਗਰ ਤੋਂ ਬਾਹਰ ਉਹਦੀ ਕੁਟੀਆ ਸੀ ਤੇ ਉਸਦੇ ਸਿਰ ਦਾ ਨਾ ਹੀ ਸਾਈਂ ਸੀ ਤੇ ਨਾ ਹੀ ਉਸਦੇ ਘਰ ਔਲਾਦ ਸੀ। ਕਹਿੰਦੇ ਅੰਤਿਮ ਸਮਾਂ ਸੀ ਤੇ ਉਹਦੇ ਘਰ ਤੋਂ ਥੋੜੀ ਦੂਰ ਇੱਕ ਸੰਤ ਫਕੀਰ ਰਿਹਾ ਕਰਦੇ ਸੀ। ਉਹ ਰੋਜ਼ ਹੀ ਕਥਾ ਕੀਰਤਨ ਕਰਿਆ ਕਰਦੇ। ਉਹ ਜਦੋਂ ਵੀ ਕਥਾ ਕੀਰਤਨ ਕਰਿਆ ਕਰਦੇ ਸੀ ਤਾਂ ਕਹਿੰਦੇ ਇਹ ਜ਼ਰੂਰ ਕਿਹਾ ਕਰਦੇ ਵੀ ਅਸੀਸਾਂ ਇਕੱਠੀਆਂ ਕਰੋ, ਜ਼ਿੰਦਗੀ ਦੇ ਵਿੱਚ ਦੁਆਵਾਂ ਇਕੱਠੀਆਂ ਜ਼ਰੂਰ ਕਰਿਆ ਕਰੋ। ਹੁਣ ਸੋਚਣ ਲੱਗੀ ਵੀ ਇਹ ਕਿਵੇਂ ਕੀਤਾ ਜਾਵੇ, ਤਾਂ ਇੱਕ ਦਿਨ ਉਹ ਵੀ ਸੰਤ ਜੀ ਨੇ ਕਥਾ ਵਿੱਚ ਦੱਸਿਆ ਵੀ ਚਿੜੀਆਂ ਕਾਵਾਂ ਨੂੰ ਚੋਗਾ ਜ਼ਰੂਰ ਪਾਇਆ ਕਰੋ। ਇਹਨਾਂ ਨੂੰ ਚੋਗਾ ਪਾਉਣ ਨਾਲ ਇਹ ਉਹ ਅਸੀਸਾਂ ਦਿੰਦੇ ਨੇ ਜੋ ਧੁਰ ਦਰਗਾਹ ਤੱਕ ਵੀ ਕਬੂਲ ਹੁੰਦੀਆਂ ਨੇ। ਕਹਿੰਦੇ ਉਹ ਸੰਤ ਫਕੀਰ ਜਿੱਥੇ ਕਥਾ ਕਰਿਆ ਕਰਦੇ ਸੀ ਨਾ, ਉੱਥੇ ਇੱਕ ਰੁੱਖ ਦੇ ਉੱਤੇ ਕਬੂਤਰ ਅਤੇ ਕਬੂਤਰੀ ਰੋਜ਼ ਹੀ ਉਹਨਾਂ ਦੀ ਕਥਾ ਕੀਰਤਨ ਸੁਣਿਆ ਕਰਦੇ ਸੀ। ਕਹਿੰਦੇ ਮਾਈ ਨੇ ਹੁਣ ਆਪਣੀ ਛੱਤ ਦੇ ਉੱਤੇ ਰੋਜ਼ ਚੋਗਾ ਪਾਉਣਾ ਆਰੰਭ ਕਰ ਦਿੱਤਾ। ਹੁਣ ਕਬੂਤਰ ਅਤੇ ਕਬੂਤਰੀ ਜ਼ਿਆਦਾ ਸਮਾਂ ਸੰਤ ਫਕੀਰ ਦੇ ਬਚਨ ਸੁਣਨ ਵਿੱਚ ਹੀ ਲਗਾ ਦਿੰਦੇ ਤੇ ਜਦੋਂ ਭੁੱਖ ਲੱਗਦੀ ਤਾਂ ਉਸ ਮਾਈ ਦੀ ਛੱਤ ਦੇ ਉੱਤੇ ਆ ਕੇ ਦਾਣਾ ਪਾਣੀ ਚੁਗ ਲੈਂਦੇ ਤੇ ਇਸ ਤਰ੍ਹਾਂ ਉਹ ਜ਼ਿਆਦਾ ਸਮਾਂ ਉੱਥੇ ਕਥਾ ਕੀਰਤਨ ਸੁਣਨ ਵਿੱਚ ਹੀ ਲਗਾ ਦਿੰਦੇ ਸਨ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹ ਮਾਈ ਬਿਮਾਰ ਰਹਿਣ ਲੱਗੀ ਤੇ ਮੰਜੇ ਤੇ ਪੈ ਗਈ। ਮੰਜੇ ਤੇ ਪਈ ਪਈ ਨੇ ਉਹਨੇ ਆਪਣੇ ਸਵਾਸ ਤਿਆਗ ਦਿੱਤੇ। ਹੁਣ ਕਬੂਤਰ ਤੇ ਕਬੂਤਰੀ ਨੇ ਕਿੰਨੇ ਦਿਨ ਦੇਖਿਆ ਵੀ ਮਾਈ ਨਹੀਂ ਲੱਭਦੀ। ਕਹਿੰਦੇ ਐਵੇਂ ਕਰਦੇ ਆਂ, ਸਾਰੇ ਨਗਰ ਦੇ ਵਿੱਚ ਜਾ ਕੇ ਦੇਖ ਕੇ ਆਉਂਦੇ ਆਂ। ਕਹਿੰਦੇ ਸਾਰੇ ਨਗਰ ਦੇ ਵਿੱਚ ਜਾ ਕੇ ਤੇ ਲੱਭ ਕੇ ਆਏ, ਪਰ ਮਾਈ ਕਿਤੇ ਵੀ ਨਾ ਲੱਭੀ। ਥੱਕ ਹਾਰ ਕੇ ਕਬੂਤਰ ਕਹਿੰਦਾ ਵੀ ਐਵੇਂ ਕਰੀਏ, ਆਪਾਂ ਸਾਰੇ ਨਗਰ ਦੇ ਵਿੱਚ ਤਾਂ ਲੱਭ ਲਿਆ, ਪਰ ਆਪਾਂ ਮਾਈ ਨੂੰ ਇੱਕ ਥਾਂ ਤੇ ਨਹੀਂ ਲੱਭਿਆ। ਤਾਂ ਉਹ ਕਹਿੰਦੀ ਕਿ ਕਿਹੜੀ ਥਾਂ? ਉਹ ਕਹਿੰਦਾ ਮਾਈ ਨੂੰ ਆਪਾਂ ਉਹਦੇ ਘਰ ਵਿੱਚ ਨਹੀਂ ਲੱਭਿਆ, ਆਪਾਂ ਉਹਦੇ ਘਰ ਨਹੀਂ ਗਏ। ਕਹਿੰਦੇ ਚੱਲ ਫਿਰ ਉਹਦੇ ਘਰ ਜਾ ਕੇ ਦੇਖਦੇ ਆਂ। ਉਹ ਮਾਈ ਦੇ ਘਰ ਵਿੱਚ ਜਾਂਦੇ ਨੇ। ਜਦੋਂ ਅੰਦਰ ਚਲੇ ਜਾਂਦੇ ਨੇ ਤੇ ਅੰਦਰ ਜਾ ਕੇ ਦੇਖਦੇ ਨੇ ਕਿ ਮਾਈ ਦੇ ਉੱਤੇ ਬਹੁਤ ਸਾਰੀਆਂ ਮੱਖੀਆਂ ਜਿਹੜੀਆਂ ਭਿੰਨ-ਭਿੰਨ ਕਰਦੀਆਂ ਪਈਆਂ ਨੇ। ਥੋੜੇ ਸਮੇਂ ਬਾਅਦ ਉਹਨਾਂ ਨੇ ਆਪਣੇ ਪੰਖਾਂ ਦੇ ਨਾਲ ਉਹ ਮੱਖੀਆਂ ਨੂੰ ਪਾਸੇ ਕਰਨ ਲੱਗੇ, ਪਰ ਕਹਿੰਦੇ ਹੁਣ ਮੱਖੀਆਂ ਨੇ ਕਿੱਥੋਂ ਪਾਸੇ ਹੋਣਾ ਸੀ, ਸਰੀਰ ਤਾਂ ਬੇਜਾਨ ਹੋ ਗਿਆ ਸੀ। ਕਹਿੰਦੇ ਕੁਝ ਦਿਨ ਲੰਘੇ ਤੇ ਸਰੀਰ ਦੇ ਵਿੱਚ ਕੀੜੇ ਵੀ ਪੈ ਗਏ। ਹੁਣ ਬੜੇ ਜ਼ਿਆਦਾ ਉਹਦੀ ਹਾਲਤ ਖਰਾਬ ਹੋ ਗਈ। ਤੇ ਕਹਿੰਦੇ ਕਬੂਤਰ ਤੇ ਕਬੂਤਰੀ ਨੂੰ ਇਹ ਦੇਖ ਕੇ ਬੜਾ ਜ਼ਿਆਦਾ ਦੁੱਖ ਹੋਇਆ ਵੀ ਇਹ ਤਾਂ ਆਪਾਂ ਨੂੰ ਰੋਜ਼ ਦਾਣਾ ਪਾਣੀ ਪਾਉਂਦੀ ਸੀ, ਆਪਾਂ ਇਹਦੇ ਦਾਣੇ ਪਾਣੀ ਦਾ ਫਰਜ਼ ਅਦਾ ਕਰਨਾ ਚਾਹੀਦਾ ਹੈ। ਕਹਿੰਦੇ ਸੰਤ ਫਕੀਰ ਉਸ ਦਿਨ ਨਾ ਕਥਾ ਕਰਦੇ ਪਏ ਸੀ ਵੀ ਜਦੋਂ ਆਪਾਂ ਪਰਮਾਤਮਾ ਅੱਗੇ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕਰੀਏ ਨਾ, ਤਾਂ ਪਰਮਾਤਮਾ ਉਹ ਅਰਦਾਸ ਜ਼ਰੂਰ ਕਬੂਲ ਕਰਦੇ ਨੇ। ਉਹ ਦੋਨੇ ਜਿਹੜੇ ਸੀ ਉਹ ਰੁੱਖ ਤੇ ਬੈਠ ਕੇ ਤੇ ਕਹਿੰਦੇ ਪਰਮਾਤਮਾ ਨੂੰ ਕਹਿੰਦੇ ਵੀ ਮਾਈ ਚਲੀ ਗਈ ਐ, ਉਹਦੇ ਨਾਲ ਮੋਹ ਸੀ ਤੇ ਤੂੰ ਸਾਡੇ ਵੀ ਸਵਾਸ ਲੈ ਜਾ ਤੇ ਜਾਂ ਫਿਰ ਮਾਈ ਨੂੰ ਠੀਕ ਕਰ ਦੇ। ਉਹ ਬੈਠ ਕੇ ਭੁੱਖੇ ਭਾਣੇ ਕਹਿੰਦੇ ਪਰਮਾਤਮਾ ਦੀ ਬੰਦਗੀ ਵਿੱਚ ਲੀਨ ਹੋ ਗਏ। ਕਹਿੰਦੇ ਪਰਮਾਤਮਾ ਉਹਨਾਂ ਦਾ ਅੰਤਾਂ ਦਾ ਪਿਆਰ ਦੇਖ ਕੇ ਕਿ ਉਹਨਾਂ ਨੇ ਤਾਂ ਮਾਈ ਦੇ ਲਈ ਦਾਣਾ ਪਾਣੀ ਤੱਕ ਨਹੀਂ ਪੀਤਾ ਤੇ ਆਪਣੇ ਮੂੰਹ ਵਿੱਚ ਅੰਨ ਦਾ ਇੱਕ ਦਾਣਾ ਨਹੀਂ ਪਾਇਆ, ਪਰਮਾਤਮਾ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਪਰਮਾਤਮਾ ਕਹਿੰਦੇ ਦੱਸੋ ਵੀ ਤੁਹਾਨੂੰ ਕੀ ਚਾਹੀਦਾ ਹੈ। ਉਹ ਕਹਿੰਦੇ ਵੀ ਸਾਨੂੰ ਆਪਣੇ ਲਈ ਕੁਝ ਨਹੀਂ ਚਾਹੀਦਾ, ਉਹ ਜਿਹੜੀ ਸਾਹਮਣੇ ਮਾਈ ਹੈ ਨਾ, ਕੁਟੀਆ ਦੇ ਵਿੱਚ ਰਹਿੰਦੀ ਹੈ, ਉਸ ਨੂੰ ਪ੍ਰਾਣ ਬਖਸ਼ ਦਿਓ। ਕਹਿੰਦੇ ਜਦੋਂ ਕਹਿੰਦੇ ਜਦੋਂ ਉਸ ਪਰਮਾਤਮਾ ਨੇ ਉਸ ਥਾਂ ਤੇ ਜਾ ਕੇ ਦੇਖਿਆ ਕਿ ਮਾਈ ਦੇ ਸਰੀਰ ਦੀ ਤਾਂ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ, ਕਬੂਤਰ ਤੇ ਕਬੂਤਰੀ ਨੂੰ ਕਿਹਾ ਵੀ ਦੇਖੋ ਉਹਦਾ ਸਰੀਰ ਤਾਂ ਹੁਣ ਜਿਹੜਾ ਹੈ ਉਹ ਪੂਰੀ ਤਰ੍ਹਾਂ ਖਰਾਬ ਹੋ ਗਿਆ ਹੈ, ਉਹਦੇ ਵਿੱਚ ਤਾਂ ਆਪਾਂ ਪ੍ਰਾਣ ਨਹੀਂ ਪਾ ਸਕਦੇ। ਉਹ ਕਹਿੰਦੇ ਜੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਜੇ ਤੁਸੀਂ ਅਸੀਂ ਤਾਂ ਸੁਣਿਆ ਸੀ ਤੁਸੀਂ ਹਰੇਕ ਅਰਦਾਸ ਕਬੂਲ ਕਰਦੇ ਹੋ ਤੇ ਉਹ ਰੋਜ਼ ਸਾਨੂੰ ਚੋਗਾ ਪਾਉਂਦੀ ਹੈ, ਤੇ ਅਸੀਂ ਸਿਰਫ ਤੇ ਸਿਰਫ ਇੰਨਾ ਹੀ ਚਾਹੁੰਦੇ ਹਾਂ ਕਿ ਤੁਸੀਂ ਉਸ ਨੂੰ ਪ੍ਰਾਣ ਤਿਆ ਕਿ ਤੁਸੀਂ ਉਸ ਨੂੰ ਪ੍ਰਾਣ ਬਖਸ਼ ਦਿਓ। ਕਹਿੰਦੇ ਥੱਕ ਹਾਰ ਕੇ ਉਹ ਜਿਹੜੇ ਪਰਮਾਤਮਾ ਜੀ ਸਨ, ਉਹਨਾਂ ਨੂੰ ਮਾਈ ਦੀ ਜਾਨ ਵਾਪਸ ਕਰਨੀ ਪਈ। ਕਹਿੰਦੇ ਉਹ ਮਾਈ ਉੱਠ ਕੇ ਖੜੀ ਹੋ ਗਈ ਤੇ ਕਹਿਣ ਲੱਗੀ ਵੀ ਹੇ ਅਕਾਲ ਪੁਰਖ, ਮੈਂ ਐਸਾ ਕਿਹੜਾ ਪੁੰਨ ਕੀਤਾ ਸੀ ਵੀ ਤੁਸੀਂ ਆਪ ਦਰਸ਼ਨ ਦਿੱਤੇ ਤੇ ਨਾਲੇ ਮੈਨੂੰ ਪ੍ਰਾਣ ਬਖਸ਼ੇ? ਤਾਂ ਅੱਗੋਂ ਪਰਮਾਤਮਾ ਜੀ ਨੇ ਕਿਹਾ ਵੀ ਜੋ ਵੀ ਹੋਇਆ ਹੈ ਨਾ, ਇਹਨਾਂ ਕਰਕੇ ਹੋਇਆ ਹੈ, ਕਬੂਤਰ ਤੇ ਕਬੂਤਰੀ ਕਰਕੇ ਹੋਇਆ ਹੈ। ਜੋ ਤੂੰ ਰੋਜ਼ ਇਹਨਾਂ ਨੂੰ ਚੋਗਾ ਦਾਣਾ ਪਾਇਆ ਕਰਦੀ ਸੀ ਨਾ, ਉਹਦੇ ਕਰਕੇ ਤੈਨੂੰ ਇਹ ਮੇਰੇ ਦਰਸ਼ਨ ਵੀ ਹੋਏ ਨੇ ਤੇ ਤੈਨੂੰ ਮੈਂ ਪ੍ਰਾਣ ਵੀ ਬਖਸ਼ ਦਿੱਤੇ ਨੇ। ਇਹ ਕਹਿ ਕੇ ਤੇ ਪਰਮਾਤਮਾ ਉੱਥੋਂ ਚਲੇ ਗਏ। ਤੇ ਉਹ ਜਾਂਦੇ ਜਾਂਦੇ ਇਹ ਵੀ ਕਹਿ ਕੇ ਗਏ ਵੀ ਜੀਵਨ ਨੂੰ ਸਫਲਾ ਕਰਨ ਦੀ ਇਹੀ ਇੱਕ ਜੁਗਤ ਹੈ। ਤੇ ਪਰਮਾਤਮਾ ਵੀ ਇਹੀ ਕਹਿ ਕੇ ਗਏ ਉਸ ਮਾਈ ਨੂੰ ਕਿ ਅਸੀਸਾਂ ਇਕੱਠੀਆਂ ਕਰੋ। ਕਹਿੰਦੇ ਕਿ ਇਹ ਕਹਿ ਕੇ ਤੇ ਪਰਮਾਤਮਾ ਚਲੇ ਗਏ। ਅਗਲੀ ਸਵੇਰ ਹੋਈ, ਉਹਨੇ ਮਾਈ ਨੇ ਕਬੂਤਰ ਤੇ ਕਬੂਤਰੀ ਨੂੰ ਕਿਹਾ ਵੀ ਤੁਸੀਂ ਸਾਡੇ ਘਰ ਆਲਣਾ ਬਣਾ ਕੇ ਤੇ ਇੱਥੇ ਹੀ ਰਹੋ। ਕਹਿੰਦੇ ਉਹ ਕਬੂਤਰ ਤੇ ਕਬੂਤਰੀ ਨੇ ਉੱਥੇ ਹੀ ਆਲਣਾ ਬਣਾ ਕੇ ਤੇ ਉਹ ਰਹਿਣ ਲੱਗੇ। ਮਾਈ ਰੋਜ਼ ਸਵੇਰੇ ਆਪਣਾ ਛੱਤ ਸਾਫ਼ ਕਰਕੇ ਤੇ ਉੱਤੇ ਦਾਣਾ ਪਾਣੀ ਪਾ ਕੇ ਆਇਆ ਕਰਦੀ। ਬੜੀਆਂ ਸਾਰੀਆਂ ਚਿੜੀਆਂ, ਕਬੂਤਰ, ਕਾਂ ਉੱਥੇ ਆ ਕੇ ਤੇ ਦਾਣਾ ਪਾਣੀ ਚੁਗਦੇ। ਕਹਿੰਦੇ ਹੌਲੀ ਹੌਲੀ ਇਹ ਖਬਰ ਸਾਰੇ ਆਸੇ-ਪਾਸੇ ਫੈਲ ਗਈ। ਜੋ ਵੀ ਮਾਈ ਕੋਲ ਆਉਂਦਾ, ਕਹਿੰਦੇ ਜੋ ਵੀ ਮਾਈ ਕੋਲ ਆਉਂਦਾ ਤੇ ਮਾਈ ਨੂੰ ਆਪਣਾ ਦੁੱਖ ਦੱਸਦਾ, ਤਾਂ ਮਾਈ ਉਹਨਾਂ ਨੂੰ ਇੱਕੋ ਗੱਲ ਕਿਹਾ ਕਰਦੀ ਸੀ ਵੀ ਜ਼ਿੰਦਗੀ ਵਿੱਚ ਅਸੀਸਾਂ ਇਕੱਠੀਆਂ ਕਰੋ, ਦੁਆਵਾਂ ਇਕੱਠੀਆਂ ਕਰੋ। ਉਹ ਕਹਿੰਦੇ ਵੀ ਕਿਵੇਂ ਕਰੀਏ? ਤਾਂ ਉਹਨਾਂ ਨੂੰ ਹੱਲ ਦੱਸਦੀ ਵੀ ਆਪਣੇ ਘਰ ਦੀ ਛੱਤ ਦੇ ਉੱਤੇ ਤੁਸੀਂ ਰੋਜ਼ ਦਾਣਾ ਪਾਓ, ਪਾਣੀ ਰੱਖੋ ਤੇ ਰੋਜ਼ ਆਪਣੀ ਛੱਤ ਨੂੰ ਸਾਫ਼ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਡੇ ਦੁੱਖ ਤੇ ਦਲਿੱਦਰ ਆਪੇ ਘਟਣ ਲੱਗ ਜਾਣਗੇ। ਇਹ ਬੇਜ਼ਬਾਨ ਜ਼ਰੂਰ ਨੇ, ਪਰ ਇਹਨਾਂ ਦੀਆਂ ਦੁਆਵਾਂ ਵਿੱਚ ਬਹੁਤ ਜ਼ਿਆਦਾ ਅਸਰ ਹੈ। ਇਸ ਤਰ੍ਹਾਂ ਸਾਰੇ ਨਗਰ ਦੇ ਲੋਕ ਛੱਤ ਦੇ ਉੱਪਰ ਦਾਣਾ ਪਾਣੀ ਰੱਖਣ ਲੱਗੇ। ਇਹਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਦਇਆ, ਭਾਵਨਾ ਤੇ ਨਿਮਰਤਾ ਦਾ ਗੁਣ ਪੈਦਾ ਹੋਇਆ। ਜਿੱਥੇ ਦਇਆ ਤੇ ਨਿਮਰਤਾ ਦਾ ਭਾਵਨਾ ਦਾ ਗੁਣ ਆ ਜਾਵੇ, ਉਸ ਘਰ ਖੁਸ਼ੀਆਂ ਤੇ ਬਰਕਤਾਂ ਆਪ ਆ ਜਾਂਦੀਆਂ ਨੇ। ਫਿਰ ਆਪਾਂ ਵੀ ਇਹ ਕੰਮ ਅੱਜ ਤੋਂ ਕਰਨਾ ਆਰੰਭ ਕਰ ਦਈਏ। ਜੇਕਰ ਤੁਸੀਂ ਇਹ ਕੰਮ ਕਰਨਾ ਆਰੰਭ ਕਰ ਦਿਓ, ਕਿਸੇ ਦਾ ਢਿੱਡ ਭਰਨਾ ਸ਼ੁਰੂ ਕਰ ਦਿਓ, ਤਾਂ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਉਸ ਘਰ ਹਮੇਸ਼ਾ ਸੁੱਖ, ਸ਼ਾਂਤੀ ਤੇ ਬਰਕਤ ਆ ਕੇ ਵਾਸ ਕਰਦੀ ਹੈ। ਕਿਉਂਕਿ ਜਦੋਂ ਆਪਾਂ ਕਿਸੇ ਦਾ ਢਿੱਡ ਭਰਦੇ ਹਾਂ, ਉਹਦੇ ਢਿੱਡੋਂ ਨਿਕਲੀ ਅਸੀਸ ਧੁਰ ਦਰਗਾਹ ਤੱਕ ਜਾਂਦੀ ਹੈ ਤੇ ਉਹ ਢਿੱਡੋਂ ਨਿਕਲੀ ਅਸੀਸ ਜਦੋਂ ਧੁਰ ਦਰਗਾਹ ਤੱਕ ਗਈ ਤਾਂ ਉਹਨੇ ਆਪਣਾ ਹਰੇਕ ਜਿੰਨੇ ਵੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ, ਰੁਕਾਵਟਾਂ ਨੇ, ਐਸੇ ਐਸੇ ਦੁੱਖ ਤਕਲੀਫਾਂ ਨੇ ਜਿਨ੍ਹਾਂ ਨੇ ਆਪਾਂ ਨੂੰ ਘੇਰਿਆ ਹੋਇਆ ਹੈ, ਉਹ ਹੌਲੀ ਹੌਲੀ ਘਟਣੇ ਸ਼ੁਰੂ ਹੋ ਜਾਣਗੇ ਤੇ ਆਪਣੇ ਖਾਤਿਆਂ ਦੇ ਵਿੱਚ ਪੁੰਨ ਵਧਣ ਲੱਗ ਗਏ। ਤਾਂ ਫਿਰ ਜਿਹੜੇ ਆਪਣੇ ਦੁੱਖ, ਪਾਪ, ਮੁਸ਼ਕਲਾਂ ਨੇ, ਉਹ ਘਟਣੀਆਂ ਆਰੰਭ ਹੋ ਜਾਂਦੀਆਂ ਨੇ। ਇਸ ਲਈ ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਜਿੰਨਾ ਹੋ ਸਕੇ ਅਸੀਸਾਂ ਇਕੱਠੀਆਂ ਕਰੋ, ਦੁਆਵਾਂ ਇਕੱਠੀਆਂ ਕਰੋ, ਕਿਉਂਕਿ ਇਹਨਾਂ ਨੇ ਹੀ ਤੁਹਾਡਾ ਜ਼ਿੰਦਗੀ ਦਾ ਬੇੜਾ ਪਾਰ ਲਾਉਣਾ ਹੈ ਤੇ ਤੁਹਾਡੀ ਜ਼ਿੰਦਗੀ ਨੂੰ ਸੁੱਖਾਂ ਦੇ ਨਾਲ ਭਰਨਾ ਹੈ। ਫਿਰ ਜੇਕਰ ਸੰਗਤ ਜੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਤਾਂ ਉਹ ਸਾਧ ਸੰਗਤ ਜੀ, ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।